ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਗਲੇ ਦਾ ਇੱਕ ਸੋਹਣਾ ਡਿਜ਼ਾਈਨ। ਇਸ ਤਰ੍ਹਾਂ ਆਪਾਂ ਜਿਹੜਾ ਆਪਾਂ ਡਿਜ਼ਾਈਨਿੰਗ ਵਾਲਾ ਗਲਾ ਆਏਗਾ ਤੇ ਉਹ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਂਦਾ ਸੀਗਾ ਤੇ ਇਹਨੂੰ ਆਪਾਂ ਕੱਪੜੇ ਤੇ ਚਿਪਕਾ ਲੈਣਾ। ਇਹ ਮੈਚਿੰਗ ਸੂਟ ਆ, ਇਹ ਪਲੇਨ ਸਲਵਾਰ ਆ ਗਈ ਤੇ ਜਿਹੜਾ ਕੁੜਤੀ ਦਾ ਕੱਪੜਾ ਹੈ ਉਹਦੇ ਤੇ ਪ੍ਰਿੰਟ ਦਿੱਤਾ ਹੋਇਆ ਹੈਗਾ। ਜਾਰਜਟ ਦਾ ਸੂਟ ਹੈਗਾ ਤੇ ਆਪਾਂ ਸਲਵਾਰ ਨਾਲ ਦਾ ਕੱਪੜਾ ਸੀ ਜਿਹੜਾ, ਉਹਨੂੰ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਗਲੇ ਦੇ ਉੱਤੇ ਚਿਪਕਾ ਲੈਣਾ ਹੈਗਾ ਪ੍ਰੈਸ ਨਾਲ। ਇਸ ਤਰ੍ਹਾਂ ਕਰ ਲੀਰ ਕੱਟ ਲੈਣੀ ਆ। ਇਸ ਤਰ੍ਹਾਂ ਕੱਪੜਾ ਕੱਟ ਕੇ ਤੇ ਉਹਦੇ ਉੱਤੇ ਆਪਾਂ ਗਲਾ ਜਿਹੜਾ ਉਹਨੂੰ ਚਿਪਕਾ ਲੈਣਾ ਹੈਗਾ ਤੇ ਗਲੇ ਨੂੰ ਬਿਲਕੁਲ ਸਿੱਧਾ ਰੱਖਣਾ ਹੈਗਾ। ਪ੍ਰੈਸ ਗਰਮ ਕਰਕੇ ਤੇ ਉੱਪਰ ਆਪਾਂ ਰੱਖ ਦੇਣੀ ਆ ਤੇ ਇਹਨੇ ਚਿਪਕ ਜਾਣਾ ਹੈਗਾ ਗਲੇ ਤੇ, ਲੀਰ ਲਾ ਲੈਣੀ ਆ ਸਲਵਾਰ ਨਾਲ ਦੀ। ਸਲਵਾਰ ਨਾਲ ਦੇ ਕੱਪੜੇ ਨਾਲ ਆਪਾਂ ਡਿਜ਼ਾਈਨ ਬਣਾਵਾਂਗੇ ਕੁੜਤੀ ਤੇ। ਇਸ ਤਰ੍ਹਾਂ ਆਪਾਂ ਚਿਪਕੇ ਕੇ ਕੱਪੜੇ ਨੂੰ, ਪਲੇਨ ਕੱਪੜੇ ਨੂੰ, ਤੇ ਇਹਦੇ ਆਪਾਂ ਪਾਸੇ ਤੇ ਸਿਲਾਈ ਲਾਵਾਂਗੇ। ਕੁੜਤੀ ਆਪਣੀ ਪਲੇਟਾਂ ਪਾ ਕੇ ਤੇ ਉਹਦੇ ਤੇ ਲਾਈਨਿੰਗ ਲਾ ਕੇ ਤਿਆਰ ਕੀਤੀ ਹੋਈ ਆਪਾਂ ਨੈਕ ਡਿਜ਼ਾਈਨ ਬਣਾਉਣਾ ਉਹਦੇ ਉੱਪਰ। ਤੇ ਇਸ ਤਰ੍ਹਾਂ ਆਪਾਂ ਜਿਹੜਾ ਆਪਣਾ ਗਲਾ ਪਹਿਲਾਂ ਆਪਾਂ ਪ੍ਰੈਸ ਨਾਲ ਦੀ ਮਦਦ ਨਾਲ ਚਿਪਕੇ ਲੈਣਾ ਤੇ ਫਿਰ ਆਪਾਂ ਇਹਦੇ ਤੇ ਸਿਲਾਈ ਲਾ ਦੇਣੀ ਆ ਉੱਪਰ ਕਰਕੇ ਕੱਪੜਾ ਇਹਨੂੰ। ਇਸ ਤਰ੍ਹਾਂ ਜਿਹੜਾ ਆਪਾਂ ਸਿਲਾਈ ਲਾ ਕੇ ਤਿਆਰ ਕਰ ਲੈਣਾ ਗਲੇ ਨੂੰ। ਤੇ ਹੁਣ ਆਪਾਂ ਲਾਵਾਂਗੇ ਇਹਨੂੰ ਕੁੜਤੀ ਦੇ ਉੱਪਰ। ਇਸ ਤਰ੍ਹਾਂ ਤੋਂ ਇਹਦੀ ਜਿਹੜੀ ਫਿਨਿਸ਼ਿੰਗ ਆਈ ਹੈਗੀ ਸਿੱਧੀ ਸਾਈਡ ਤੋਂ। ਹੁਣ ਆਪਾਂ ਜਿਹੜਾ ਆਪਣਾ ਕੁੜਤੀ ਦਾ ਕੱਪੜਾ ਏ ਤੇ ਉਹ ਉਹਦੇ ਤੇ ਆਪਾਂ ਪੁੱਠਾ ਪਾਸਾ ਕਰਕੇ, ਉਹਦਾ ਪੁੱਠਾ ਪਾਸਾ ਕਰਕੇ ਜਿਹੜੇ ਪਾਸੇ ਤੇ ਆਪਾਂ ਲਾਈਨਿੰਗ ਲਾਈ ਹੈ ਤੇ ਉਹਦੇ ਉੱਪਰ ਆਪਾਂ ਗਲਾ ਰੱਖ ਕੇ ਤੇ ਇੱਕ ਆਪਾਂ ਸਿੱਧੀ ਸਿਲਾਈ ਲਾਵਾਂਗੇ ਵੀ ਆਪਣਾ ਗਲਾ ਜਿਹੜਾ ਹਿੱਲੇ ਨਾ ਬਿਲਕੁਲ ਵੀ। ਤੇ ਇਹਦਾ ਸੈਂਟਰ ਕਰਕੇ ਸੈਂਟਰ ਦੇ ਵਿੱਚ ਆਪਾਂ ਸਿਲਾਈ ਲਾਵਾਂਗੇ। ਜੇ ਆਪਾਂ ਇਹ ਸਿਲਾਈ ਲਾਉਣੇ ਆ ਤਾਂ ਜਿਹੜਾ ਆਪਣਾ ਗਲਾ ਹੈ ਉਹ ਹਿਲਦਾ ਨਹੀਂ ਬਿਲਕੁਲ, ਇੱਕ ਥਾਂ ਤੇ ਹੀ ਰਹਿੰਦਾ ਹੈਗਾ।
ਸਿੱਧੀ ਸਿਲਾਈ ਲਾ ਕੇ ਆਪਾਂ ਤੇ ਫਿਰ ਆਪਾਂ ਛੋਟਾ ਵਖਾ ਕਰਕੇ ਤੇ ਇਹਦੇ ਕੰਨੀ ਕੰਨੀ ਤੇ ਸਿਲਾਈ ਲਾਵਾਂਗੇ। ਪੁੱਠੇ ਪਾਸੇ ਤੇ ਸਿਲਾਈ ਲਾਉਣੀ ਆ ਆਪਾਂ, ਗਲਾ ਜਿਹੜਾ ਪੁੱਠੇ ਪਾਸੇ ਤੇ ਰੱਖਣਾ ਹੈ ਤੇ ਆਪਾਂ ਇਹਨੂੰ ਉੱਪਰ ਸਿੱਧੇ ਪਾਸੇ ਤੇ ਲੈ ਕੇ ਆਵਾਂਗੇ ਆਪਣੇ ਸਲਵਾਰ ਨਾਲ ਦਾ ਕੱਪੜਾ। ਗਲੇ ਦਾ ਬਹੁਤ ਸੋਹਣਾ ਡਿਜ਼ਾਈਨ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ। ਵੀਡੀਓ ਨਾਲ ਬਣੇ ਰਹਿਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ। ਇਸ ਤਰ੍ਹਾਂ ਆਪਾਂ ਪੈਰ ਪੈਰ ਦੇ ਨਾਲ ਜਮਾ ਸਿਲਾਈ ਨੂੰ ਕੰਪਲੀਟ ਕਰ ਲੈਣਾ ਗਾ ਤੇ ਫਿਰ ਆਪਾਂ ਜਿਹੜਾ ਵਿਚਕਾਰਲਾ ਕੱਪੜਾ ਹੋਊਗਾ ਉਹਨੂੰ ਕੱਟ ਦੇਣਾ ਗਾ। ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ, ਜਮਾ ਨਾਲੋਂ ਨਹੀਂ ਕੱਟਣਾ ਹੈਗਾ। ਹੁਣ ਆਪਾਂ ਇਹਨੂੰ ਸਿੱਧੀ ਸਾਈਡ ਲੈ ਕੇ ਆਵਾਂਗੇ ਗਲੇ ਨੂੰ। ਇਹਦੇ ਵਿੱਚ ਟੱਕ ਪਾਉਣੇ ਜ਼ਰੂਰੀ ਹੈ ਕਿਉਂਕਿ ਫਿਨਿਸ਼ਿੰਗ ਦੇ ਨਾਲ ਗਲਾ ਜਿਹੜਾ ਸਿੱਧੇ ਪਾਸੇ ਆ ਜਾਂਦਾ। ਹੁਣ ਆਪਾਂ ਗਲੇ ਨੂੰ ਸਿੱਧੇ ਪਾਸੇ ਲਿਆ ਕੇ ਤੇ ਆਪਾਂ ਜਿਹੜੇ ਇਹਦੇ ਵਿੱਚ ਪ੍ਰਿੰਟ ਆ ਉਹਦੇ ਨਾਲ ਦੀ ਇਹਦੇ ਤੇ ਲੈਸ ਲਾ ਕੇ ਤੇ ਡਿਜ਼ਾਈਨ ਤਿਆਰ ਕਰ ਦਾਂਗੇ। ਸਿੱਧੇ ਪਾਸੇ ਤੇ ਆਪਾਂ ਕੰਨੀ ਕੰਨੀ ਤੇ ਲੈਸ ਲਾਵਾਂਗੇ ਤੇ ਨਾਲੇ ਸਿਲਾਈ ਲੱਗ ਜੂਗੀ ਆਪਣੀ। ਇਸ ਤਰ੍ਹਾਂ ਬਹੁਤ ਵਧੀਆ ਡਿਜ਼ਾਈਨ ਬਣ ਕੇ ਤਿਆਰ ਹੋਇਆ।
ਆਹ ਵਾਲੀ ਲੈਸ ਲਈ ਆਪਾਂ ਪ੍ਰਿੰਟ ਨਾਲ ਦੀ, ਤੇ ਹੁਣ ਆਪਾਂ ਇਹਦੀ ਕੰਨੀ ਤੇ ਲਾਵਾਂਗੇ ਸਿਲਾਈ। ਨਾਲੇ ਲੈਸ ਅਟੈਚ ਹੋ ਜੂ ਤੇ ਨਾਲੇ ਆਪਣੀ ਸਿਲਾਈ ਲੱਗ ਜੂਗੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਦੂਸਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਆਪਾਂ ਜਿਸ ਤਰ੍ਹਾਂ ਆਪਣੇ ਗਲੇ ਦੀ ਗਲਾਈ ਦਿੱਤੀ ਹੋਈ ਹੈ ਨਾ, ਉਸੇ ਤਰ੍ਹਾਂ ਨਾਲ ਹੀ ਜਿਹੜੀ ਆਪਣੀ ਲੈਸ ਆ ਉਹਨੂੰ ਫੋਲਡ ਕਰਕੇ ਮੋੜ ਕੇ ਤੇ ਲਾਉਣਾ ਹੈਗਾ। ਕੰਨੀ ਤੇ ਸਿਲਾਈ ਉਸੇ ਤਰ੍ਹਾਂ ਹੀ ਲਾਉਣੀ ਹੈ ਜਿਸ ਤਰ੍ਹਾਂ ਆਪਣੀ ਜਿਹੜੀ ਡਿਜ਼ਾਈਨ ਉਹ ਬਣਿਆ ਹੋਇਆ ਏ। ਫਿਨਿਸ਼ਿੰਗ ਦੇ ਨਾਲ ਜਿਹੜੀ ਸਿਲਾਈ ਲਾਉਣੀ ਆ। ਇਸ ਤਰ੍ਹਾਂ ਆਪਾਂ ਜਿਹੜਾ ਨੈਕ ਡਿਜ਼ਾਈਨ ਰੈਡੀ ਕਰ ਲਿਆ। ਇਹਦੇ ਤੇ ਆਪਾਂ ਇਸ ਤਰ੍ਹਾਂ ਬਟਨ ਲਗਾ ਦਾਂਗੇ ਸੂਈ ਨਾਲ।
ਹਾਂਜੀ, ਇਸ ਤਰ੍ਹਾਂ ਆਪਣਾ ਜਿਹੜਾ ਨੈਕ ਡਿਜ਼ਾਈਨ ਸੀਗਾ, ਸੁੰਦਰ ਜਿਹਾ ਨੈਕ ਡਿਜ਼ਾਈਨ ਰੈਡੀ ਹੋ ਗਿਆ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।